ਦੇਖੋ ਜੀ ਹਰ ਪਾਰਟੀ ਨੂੰ ਹੱਕ ਹੈ ਜਿਹਨੂੰ ਮਰਜ਼ੀ ਖੜਾ ਕਰਨ ਪਰ ਜਿੱਥੋਂ ਤੱਕ ਸਵਾਲ ਕਲਾਕਾਰਾਂ ਦਾ ਹੈ ਬਹੁਤ ਸਾਰੇ ਕਲਾਕਾਰਾਂ ਨੂੰ ਅਸੀਂ ਆਲਰੇਡੀ ਮੌਕਾ ਦੇ ਕੇ ਵੇਖ ਲਿਆ ਹੈ ਔਰ ਜਿਹੜੀ ਉਹਨਾਂ ਦੀ ਇਨਪੁੱਟ ਹੈ ਉਹ ਸਾਰੇ ਲੋਕ ਜਾਣਦੇ ਇੱਕ ਵਾਰੀ ਮੁੜਕੇ ਕਲਾਕਾਰ ਜਿੱਤ ਜਾਂਦਾ ਹੈ ਤਾਂ ਫਿਰ ਉਹ ਲੋਕਾਂ 'ਚ ਵਾਪਸ ਨਹੀਂ ਆਉਂਦੇ ਉਹ ਸਿਆਣੇ ਕਹਿੰਦੇ ਜਿਸਕਾ ਕਾਮ ਉਸੀ ਕੋ ਸਾਜੇ ਉਹਨ ਕਿਸਾਨ ਕਲਾਕਾਰ ਨਹੀਂ ਬਣ ਸਕਦਾ ਔਰ ਕਲਾਕਾਰ ਕਿਸਾਨ ਨਹੀਂ ਬਣ ਸਕਦਾ ਸੋ ਹਰ ਬੰਦੇ ਦਾ ਆਪਣਾ ਆਪਣਾ ਰੱਬ ਨੇ ਕੰਮ ਦਿੱਤਾ ਵਿਆ ਸੋ ਮੈਨੂੰ ਲੱਗਦਾ ਕਿ ਜਿਹਨੂੰ ਜੋ ਕੰਮ ਦੇਵੇ ਉਹ ਕੰਮ ਕਰਨਾ ਚਾਹੀਦਾ ਹੈ ਨਹੀਂ ਤਾਂ ਪੰਜਾਬ ਅੱਗੇ ਥੱਲੇ ਨੂੰ ਚੰਗਾ ਜਾ ਰਿਹਾ ਹੈ ਚੰਗੇ ਲੋਕ ਚੁਣ ਕੇ ਜਾਣ ਦੇਸ਼ ਦੀ ਲੋਕ ਸਭਾ ਦੇ ਵਿੱਚ ਤੇ ਉਹ ਪੰਜਾਬ ਦੇ ਮੁੱਤਿਆਂ ਦੀ ਰਾਖੀ ਕਰਨ ਤੇ ਉਹਨਾਂ ਦੀ ਲੜਾਈ ਕਰਨ ਇੱਕ ਪਾਰਟੀ ਸਾਗਰ ਦੀ ਵਾਰਟੀ ਨੂੰ ਟਿਕਟ ਦੇਣ ਨੂੰ ਲਈ ਜਿਹੜੀ ਗੱਲਬਾਤ ਚੱਲ ਰਹੀ ਹੈ ਉਹਦੇ ਉੱਤੇ ਕੀ ਕਹਿੰਦੇ ਦੇਖੋ ਸਾਗਰ ਦੀ ਬੋਟੀ ਨੂੰ ਦੇ ਦਿਓ ਤੇ ਭਾਵੇਂ ਸਾਗਰ ਦੇ ਮੁੰਡੇ ਨੂੰ ਦੇ ਦਿਓ ਗੱਲ ਫੈਸਲਾ ਤਾਂ ਲੋਕਾਂ ਦੇ ਹੱਥ ਵਿੱਚ ਹੈ ਇਹ ਤਾਂ ਹੰਸ ਰਾਜ ਹੰਸ ਜੀ ਆ ਗਏ ਇੱਕ ਅਨਮੋਲ ਜੀ ਆ ਗਏ ਸੋ ਮੈਨੂੰ ਲੱਗਦਾ ਫਿਰ ਉੱਥੇ ਕੋਈ ਸ਼ੈਣੇ ਤੇ ਉਹ ਇਧਰਲਾ ਕੁਝ ਤਾਂ ਖੜਕਾਉਣ ਨਹੀਂ ਜਾਣਾ ਸੋ ਮੇਰੀ ਇਹ ਬੇਨਤੀ ਹੈ ਕਿ ਕੋਈ ਆ ਜਾਏ ਲੇਕਿਨ ਇਸ ਵਾਰੀ ਲੋਕਾਂ ਨੇ ਮੂੰਹ ਤੋੜ ਜਵਾਬ ਦੇਣਾ ਕਾਸ ਕਰਕੇ ਬਹੁਤ ਸਾਰੇ ਲੋਕ ਜਿਹੜੇ ਇਧਰੋਂ ਆਏ ਇਧਰ ਜਾਵੜੇ ਇਧਰੋਂ ਆ ਗਏ ਇਧਰ ਜਾਵੜੇ ਰਾਤ ਨੂੰ ਹੀ ਉਹ ਲੀਡਰ ਬਣ ਗਏ ਸੋ ਮੈਨੂੰ ਲੱਗਦਾ ਕਿ ਜੋ ਮਰਜੀ ਆ ਜੇ ਲੋਕ ਚੰਗੇ ਲੋਕਾਂ ਨੂੰ ਜਿਹੜੇ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਪਾਰਟੀ ਲੜਾਈ ਲੜ ਸਕੇ ਦੇਸ਼ ਦੇ ਅੰਦਰ ਉਹਨਾਂ ਲੋਕਾਂ ਨੂੰ ਮੌਕਾ ਦੇ ਦੇ। ਲਾਸਾਲ ਅਕਾਲੀ ਦਲ ਆਮ ਆਦਮੀ ਪਾਰਟੀ ਬੀਜੇਪੀ ਸਾਰੀਆਂ ਪਾਰਟੀਆਂ ਪੰਜਾਬ ਚੋਂ 13 ਦੀਆਂ 13 ਸੀਟਾਂ ਤੇ ਜਿੱਤਦਾ ਵਾਦਾ ਦਾਵਾ ਕਰਨਿਆ ਨੇ ਤੁਸੀਂ ਕਾਂਗਰਸ ਪਾਰਟੀ ਦੇ ਪ੍ਰਧਾਨ ਹੋਣ ਦੇ ਨਾਤੇ ਤੁਸੀਂ ਇਸ ਵਾਰ ਕੀ ਕਹੋਗੇ ਦੇਖੋ ਮੈਂ ਇਹ ਤਾਂ ਨਹੀਂ ਕਹਿਣਾ ਚਾਹੁੰਦਾ ਉਹ ਸੁਖਵੀਰ ਜੀ ਵੀ ਕਹਿੰਦੇ ਸੀ ਕਹਿੰਦੇ ਉਹ 25 ਸਾਲ ਰਾਜ ਕਰਾਂਗੇ ਭਗਵਾਨਤਮਾਨ ਜੀ 130 130 ਹੀ ਕਰੀ ਜਾਂਦੇ ਐ ਸੋ ਮੈਂ ਤਾਂ ਇਹ ਕਹਾਂਗਾ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਪਾਰਟੀ ਕਾਂਗਰਸ ਪਾਰਟੀ ਉੱਪਰ ਕੇ ਆਊਗੀ ਕਿਉਂ ਕਿਉਂਕਿ ਲੋਕ ਬੜੇ ਸਿਆਣੇ ਆ ਪੰਜਾਬ ਦੇ ਇਹ ਕੋਈ ਪੰਜਾਬ ਦੇ ਵਿਧਾਨ ਸਭਾ ਦੀਆਂ ਚੋਣਾਂ ਤਾਂ ਹੈ ਨਹੀਂ ਪੰਜਾਬ ਦੇ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜੋ ਫੈਸਲਾ ਲੈਣਾ ਲੋਕਾਂ ਨੇ 5 ਸਾਲਾਂ ਬਾਅਦ ਵੇਖ ਕੇ ਲੈਣਾ ਹੈ ਸਰਕਾਰਾਂ ਦੀਆਂ ਕਾਰਗੁਜ਼ਾਰੀਆਂ ਅੱਜ ਆਮ ਆਦਮੀ ਪਾਰਟੀ ਨੂੰ ਲੋਕ ਕਿਉਂ ਵੋਟ ਪਾਉਣਗੇ ਕਿਉਂਕਿ ਆਮ ਆਦਮੀ ਪਾਰਟੀ ਦੇ 2 ਜਾਂ 4 ਜੇ ਮੈਂਬਰ ਆਫ ਪਾਰਲੀਮੈਂਟ ਬਣ ਵੀ ਗਏ ਤਾਂ ਉਹ ਦੇਸ਼ ਦੇ ਅੰਦਰ ਭਾਜਪਾ ਦੇ ਨਾਲ ਲੜਾਈ ਨਹੀਂ ਲੜ ਸਕਦੇ ਅਕਾਲੀ ਦਲ ਦਾ ਜੇ ਕੋਈ 1 2 ਬਣ ਗਿਆ ਤਾਂ ਉਹ ਵੀ ਦੇਸ਼ ਦੇ ਅੰਦਰ ਲੜਾਈ ਨਹੀਂ ਲੜ ਸਕਦੇ ਕਿਉਂਕਿ ਹਾਂ ਹਾਲਾਂਕਿ ਚੰਦੂ ਮਾਜਰਾ ਸਾਹਿਬ ਨੇ ਇਹ ਕਿਹਾ ਹੈ ਕਿ ਅਸੀਂ ਕਾਂਗਰਸ ਅਸੀਂ ਕੇਂਦਰ ਦੇ ਵਿੱਚ ਜਿਹੜੀ ਸਰਕਾਰ ਅਸੀਂ ਸਾਡੀ ਭਾਈਵਾਲੀ ਨਾ ਬਣੇਗੀ ਉਹ ਤਾਂ ਜਾਣਦੀ ਹੈ ਸਾਰੀ ਦੁਨੀਆ ਜਾਣਦੀ ਹੈ ਚੰਦੂ ਮਾਜਰਾ ਸਾਹਿਬ ਕਿ ਤੁਸੀਂ ਭਾਜਪਾ ਦਾ ਸਾਥ ਦੇਣਾ ਅਖੀਰ ਤੇ ਕਿਉਂਕਿ ਹਰ ਸਿਮਰਤ कौर ਬਾਦਲ ਨੂੰ ਜਾਂ ਤੁਸੀਂ ਲੋਕਾਂ ਨੇ ਸੌਦਾ ਕਰਨ ਸੋ ਲੋਕ ਅੱਜ ਉਹਨਾਂ ਨੂੰ ਮੌਕਾ ਦੇਣਗੇ ਕਿਉਂਕਿ ਕਿਸਾਨੀ ਦਾ ਬਹੁਤ ਵੱਡਾ ਮੁੱਦਾ ਹੈ ਅੱਜ ਕਾਂਗਰਸ ਪਾਰਟੀ ਨੇ ਲੀਗਲ ਗਾਰੰਟੀ ਦੀ ਅਨਾਉਂਸਮੈਂਟ ਕੋਸ਼ਨਾ ਪੱਤਰ ਦੇ ਵਿੱਚ ਲਿਖਿਆ ਕਿ ਅਸੀਂ ਕਿਸਾਨਾਂ ਨੂੰ ਲੀਗਲ ਗਾਰੰਟੀ ਦੇਵਾਂਗੇ ਐਮਐਸਪੀ ਦੇ ਉੱਪਰ ਅਸੀਂ GST ਮੁਕਤ ਕਿਸਾਨ ਕਰਾਂਗੇ ਕਿਸਾਨ ਨੂੰ ਕਿਸੇ ਸੰਤੇ GST ਨਹੀਂ ਲੱਗੂਗੀ ਅਗਰ ਔਰੀ ਜ਼ਮੀਨ ਦਾ ਫਸਲ ਖਰਾਬਾ ਹੋ ਗਈ ਤੇ 30 ਦਿਨਾਂ ਦੇ ਵਿੱਚ ਵਿੱਚ ਅਸੀਂ ਸਿੱਧਾ ਭੁਗਤਾਨ ਕਰਾਂਗੇ ਮੇਰੀ ਕਹਿਣ ਦਾ ਮਤਲਬ ਕਿ ਪੰਜਾਬ ਸਿੱਧਾ-ਸਿੱਧਾ 30 ਲੱਖ ਨੌਕਰੀਆਂ ਸਰਕਾਰੀਆਂ ਦਾ ਵਾਅਦਾ ਕੀਤਾ ਹੈ 1 ਲੱਖ ਗਰੀਬ ਦੀ ਨੂੰ ਸਹਾਇਤਾ ਕਰਨ ਦਾ ਵਾਅਦਾ ਕੀਤਾ ਹੈ ਸਭ ਤੋਂ ਵੱਡੀ ਔਰਤ ਨੂੰ ਸੋ ਮੇਰੇ ਕਹਿਣ ਦਾ ਮਤਲਬ ਸਿੱਧਾ ਸਿੱਧਾ ਜਿਹੜਾ ਪੰਜਾਬ ਨੂੰ ਫਾਇਦਾ ਹੋਣ ਵਾਲਾ ਉਹ ਕਾਂਗਰਸ ਪਾਰਟੀ ਕਿਉਂਕਿ ਸਾਰੀ ਦੁਨੀਆ ਮੋਦੀ ਸਾਹਿਬ ਨੇ ਢਾ ਲੀਏ ਸਾਰੇ ਦੇਸ਼ ਦੇ ਲੀਡਰ ਢਾ ਲੇ ਅੱਜ ਇੱਕ ਹੀ ਵਿਅਕਤੀ ਖੜਾ ਹੈ ਉਹ ਰਾਹੁਲ ਕਾਂਧੀ ਸਾਹਮਣੇ ਖੜਾ ਟੱਟ ਕੇ ਖੜਾ ਹੈ ਨਾ ਜਿਹੜਾ ਈਡੀਆ ਤੋਂ ਡਰਦਾ ਹੈ ਨਾ ਸੀਬੀਆਈ ਤੋਂ ਡਰਦਾ ਹੈ ਨਾ ਕਿਸੇ ਇਨਕਮ ਟੈਕਸ ਤੋਂ ਡਰਦਾ ਹੈ ਸੋ ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕ ਸਾਨੂੰ ਵੋਟਾਂ ਪਾਉਣਗੇ ਔਰ ਸਭ ਤੋਂ ਵੱਡੀ ਪਾਰਟੀ ਕਾਂਗਰਸ ਪਾਰਟੀ ਬਣੇਗੀ